ਅਸੀਂ ਇਸ ਵਕਤ ਸਾਡੇ ਨਡਾਲੇ ਨਗਰ ਪੰਚਾਇਤ ਵਿੱਚ ਇਤਿਹਾਸਿਕ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਜੀ, ਬਾਉਲੀ ਸਾਹਿਬ, ਉੱਥੇ ਵਿਰਾਜਮਾਨ ਹੈ, ਉੱਥੇ ਵਿਰਾਜਮਾਨ ਹੈ, ਉੱਥੇ ਵਿਰਾਜਮਾਨ ਹੈ।
ਨਡਾਲੇ ਵਿਖੇ ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਜਿੱਥੇ ਖੜ੍ਹ ਕੇ ਇਸ਼ਾਰੇ ਕਰਕੇ ਪਿੱਛੇ ਇਹ ਕਹਿ ਰਹੇ ਆ ਕਿ ਇਹ ਅੱਜ ਮੈਂ ਗੁਰਦੁਆਰਾ ਸਾਹਿਬ ਖੜ੍ਹਾ ਤੇ ਇੱਥੇ ਮੈਂ ਬਿਰਾਜਮਾਨ ਆ, ਕਿ ਨਰੇਗਾ ਟਾਈਪ ਬੰਦੇ ਇਕੱਠੇ ਕਰਕੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰ ਸਕਦੇ ਨਡਾਲਾ ਇਲੈਕਸ਼ਨ 'ਚ।
ਅੱਜ ਪਤਾ ਲੱਗਿਆ ਕਿ ਇਹ ਜਿਹੜੇ ਝਾੜੂ ਪਾਰਟੀ ਹੈਗੀ, ਇਹਨਾਂ ਨੇ ਹਲਕੇ ਦੇ ਵਿੱਚ ਬਹੁਤ ਸਾਰੇ ਨਰੇਗਾ ਟਾਈਪ ਬੰਦੇ ਇਕੱਠੇ ਕਰਕੇ ਹੁੱਲੜਬਾਜ਼ੀ ਕਰਨਗੇ।
ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਸਿੱਖ ਭਾਈਚਾਰੇ ਤੋਂ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਐਸਸੀ ਭਾਈਚਾਰੇ ਤੋਂ, ਜਿਨ੍ਹਾਂ ਦੇ ਖਿਲਾਫ ਤੁਸੀਂ ਜਿਹੜੇ ਅਪਸ਼ਬਦ ਬੋਲ ਕੇ ਨਿਰਾਦਰ ਕੀਤਾ। ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹਨਾਂ ਦਾ ਬੇਟਾ ਵੀ ਜਿਹੜਾ ਆ ਪਿੰਡ ਰਾਮਗੜ੍ਹ ਵਿਖੇ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਇਹਨਾਂ ਦਾ ਪਰਿਵਾਰ ਕਾਬਜ ਆ, ਉੱਥੇ ਇਹਨਾਂ ਦੇ ਨਾਮ ਦੇ ਨਾਅਰੇ ਲਾ ਕੇ ਕਿ ਸੁਖਪਾਲ ਖਹਿਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਕਿੱਦਾਂ ਦੀ ਤੁਹਾਡੀ ਦੋਨਾਂ ਪਿਓ ਪੁੱਤਾਂ ਦੀ ਸੋਚ ਆ ਜਿਹੜੀ
ਸੁਖਪਾਲ ਸਿੰਘ ਖਹਿਰਾ ਤੇਰੀ ਸੋਚ ਤੇ ਠੋਕ ਕੇ। ਸੁਖਪਾਲ ਖਹਿਰਾ ਮੁਰਦਾਬਾਦ! ਸੁਖਪਾਲ ਖਹਿਰਾ ਮੁਰਦਾਬਾਦ! ਸੁਖਪਾਲ ਤੇਰੀ ਸੋਚ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਡਵੋਕੇਟ ਹਰਸਿਮਰਨ ਘੁੰਮਣ, ਹਲਕਾ ਇੰਚਾਰਜ ਭੁਲੱਥ। ਅੱਜ ਮੇਰੇ ਇੱਕ ਸੱਜਣ ਨੇ ਸੁਖਪਾਲ ਖਹਿਰਾ ਦੀ ਇੱਕ ਵੀਡੀਓ ਮੈਨੂੰ ਭੇਜੀ, ਜਿਹਦੇ ਵਿੱਚ ਇਹ ਨਡਾਲੇ ਵਿਖੇ ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਜਿੱਥੇ ਖੜ੍ਹ ਕੇ ਇਸ਼ਾਰੇ ਕਰਕੇ ਪਿੱਛੇ ਇਹ ਕਹਿ ਰਹੇ ਆ ਕਿ ਇਹ ਅੱਜ ਮੈਂ ਗੁਰਦੁਆਰਾ ਸਾਹਿਬ ਖੜ੍ਹਾ ਤੇ ਇੱਥੇ ਮੈਂ ਬਿਰਾਜਮਾਨ ਆ। ਕਿ ਮੈਂ ਅੱਜ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹ ਇੱਦਾਂ ਦੀ ਕਿਹੜੀ ਹਸਤੀ, ਏਡੀ ਕਿਹੜੇ ਇਹ ਇਹਨਾਂ ਨੇ ਕੰਮ ਕੀਤੇ ਆ ਜਿਹੜੇ ਇਹ ਬਿਰਾਜਮਾਨ ਸ਼ਬਦ ਜਿਹੜਾ ਆਪਣੇ ਲਈ ਵਰਤ ਰਹੇ ਆ। ਇਹਨਾਂ ਨੂੰ ਸ਼ਰਮ ਚਾਹੀਦੀ ਏ ਕਿ ਉੱਥੇ ਵੱਡੇ ਤੋਂ ਵੱਡਾ ਕੋਈ ਵੀ ਬੰਦਾ, ਚਾਹੇ ਰਾਜਾ ਮਹਾਰਾਜਾ ਜਿਹੜਾ ਵੀ ਹੋਵੇ, ਉਹ ਉੱਥੇ ਪਹੁੰਚ ਕੇ ਨਤਮਸਤਕ ਹੁੰਦੇ ਆ, ਆਪਣਾ ਸਿਰ ਝੁਕਾਉਂਦੇ ਆ। ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹਨਾਂ ਦਾ ਬੇਟਾ ਵੀ ਜਿਹੜਾ ਆ ਪਿੰਡ ਰਾਮਗੜ੍ਹ ਵਿਖੇ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਇਹਨਾਂ ਦਾ ਪਰਿਵਾਰ ਕਾਬਜ ਆ, ਉੱਥੇ ਇਹਨਾਂ ਦੇ ਨਾਮ ਦੇ ਨਾਅਰੇ ਲਾ ਕੇ ਕਿ ਸੁਖਪਾਲ ਖਹਿਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਕਿੱਦਾਂ ਦੀ ਤੁਹਾਡੀ ਦੋਨਾਂ ਪਿਓ ਪੁੱਤਾਂ ਦੀ ਸੋਚ ਆ ਜਿਹੜੀ ਗੁਰੂ ਸਾਹਿਬ ਦੇ ਵੀ ਉੱਤੇ ਹੋ ਗਈ, ਜਿਹੜੀ ਇੰਨੀ ਜ਼ਿਆਦਾ ਉੱਚੀ ਹੋ ਗਈ? ਤੇ ਨਾਲ ਦੀ ਨਾਲ ਮੈਂ ਪੁੱਛਣਾ ਚਾਹੁੰਦਾ ਆ ਕਿ ਉਸੇ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਸੀ, ਇਹ ਕਹਿ ਰਹੇ ਆ ਕਿ ਨਰੇਗਾ ਟਾਈਪ ਬੰਦੇ ਇਕੱਠੇ ਕਰਕੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰ ਸਕਦੇ ਨਡਾਲਾ ਇਲੈਕਸ਼ਨ 'ਚ। ਤਾਂ ਮੈਂ ਇਹ ਪੁੱਛਣਾ ਚਾਹੁੰਦਾ ਸੁਖਪਾਲ ਖਹਿਰਾ ਜੀ, ਆਪਣੀ ਕਿਹੜੀ ਕੈਟੇਗਰੀ, ਆਪਾਂ ਕਿਹੜੇ ਟਾਈਪ ਦੇ ਆ, ਕਿਹੜੇ ਇੰਨੇ ਜ਼ਿਆਦਾ ਉੱਚੇ ਆ? ਇਹ ਉਹੀ ਨਰੇਗਾ ਟਾਈਪ ਹੋ ਗਏ ਹੁਣ ਤੁਹਾਡੇ ਲਈ, ਜਿਹੜੇ ਬੰਦਿਆਂ ਨੇ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਰੋਟੀ ਖਾਣ ਜੋਗੇ ਕਰਤਾ। ਤੁਸੀਂ ਤਾਂ ਪਲੱਸ 2 ਪਾਸ ਆ, ਜੇ ਕਿਤੇ ਤੁਸੀਂ ਕਿਸੇ ਜੌਬ ਲਈ ਅਪਲਾਈ ਵੀ ਕਰੋ ਨਾ ਜੀ, ਤੁਹਾਨੂੰ ਚਪੜਾਸੀ ਦੀ ਵੀ ਜੌਬ ਨਾ ਮਿਲੇ, ਤੇ ਇਹਨਾਂ ਨੇ ਤਾਂ ਤੁਹਾਨੂੰ ਵੋਟਾਂ ਪਾ ਕੇ ਇੰਨਾ ਮਾਨ ਸਨਮਾਨ ਬਖਸ਼ਿਆ, ਆਪਣੇ ਸਿਰ ਤੇ ਬਹਾ ਲਿਆ ਕਿ ਹੁਣ ਇਹ